ਕਿ ਸਿੱਖ ਬੁੱਧੀਜੀਵੀਆਂ ਤੋਂ ਇਸ ਬਾਰੇ ਨੌਲੇਜ ਲਈ ਜਾਵੇ ਤੇ ਉਸ ਕਰਕੇ ਉਹ ਕੋਰਸ ਉਵੇਂ ਕ੍ਰੀਏਟ ਕੀਤਾ ਜਾਵੇ। ਮੇਰਾ ਖਿਆਲ ਹੈ ਜੇ ਦਿੱਲੀ ਯੂਨੀਵਰਸਿਟੀ ਨੇ ਇਹ ਗੱਲ ਕੀਤੀ ਹੈ ਤਾਂ ਅੱਗੇ ਉਹ ਇੰਨਾ ਵੀ ਜ਼ਰੂਰ ਕਰੇਗੀ ਕਿ ਜ਼ਰੂਰ ਕਿਸੇ ਨਾ ਕਿਸੇ ਦੀ ਸਹਾਇਤਾ ਲਈ ਜਾਵੇਗੀ, ਪਰ ਉਹਦੇ ਵਿੱਚ ਕਰੈਕਸ਼ਨ ਕੀਤੀਆਂ ਜਾ ਸਕਦੀਆਂ ਨੇ। ਪਰ ਮੇਰਾ ਖਿਆਲ ਹੈ ਸਾਨੂੰ ਇੱਕ ਵਾਰੀ ਜ਼ਰੂਰ ਇਹ welcome ਕਰਨਾ ਚਾਹੀਦਾ ਕਿ ਇਹ ਕੋਰਸ ਉੱਥੇ ਸ਼ੁਰੂ ਹੋਇਆ। ਜੇ ਕੋਰਸ ਦੇ ਵਿੱਚ ਕੁਝ ਨਹੀਂ ਸਹੀ ਹੋਵੇਗਾ, ਗਲਤ ਅੰਕੜੇ ਜਾਂ ਦਿੱਤੇ ਜਾਣਗੇ ਜਾਂ ਕੁਝ ਹੋਰ ਗਲਤ ਧਾਰਨਾਵਾਂ ਬਾਰੇ ਪ੍ਰਚਾਰ ਕੀਤਾ ਜਾਵੇਗਾ ਜਾਂ ਕੁਝ ਹੋਰ ਗੱਲ ਕੀਤੀ ਜਾਵੇਗੀ, ਉਹ ਤੇ ਬਾਅਦ ਇਤਰਾਜ਼ ਕੀਤੇ ਜਾ ਸਕਦੇ ਨੇ। ਔਰ ਮੇਰੇ ਖਿਆਲ this is a one step. ਔਰ ਹੋਪਫੁਲੀ ਜੇ ਇਸ ਵੇਲੇ ਇਕੱਲਾ ਓਨੇ ਸਮੇਂ ਦੇ ਇਤਿਹਾਸ ਦੀ, ਸ਼ਹੀਦੀਆਂ ਵਾਲੇ ਇਤਿਹਾਸ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਉਸ ਤੋਂ ਮਗਰੋਂ ਹੋਰ ਕੋਰਸਸ ਵੀ ਆ ਸਕਦੇ ਨੇ ਔਰ ਹੋਰ ਯੂਨੀਵਰਸਿਟੀਆਂ ਦੇ ਵਿੱਚ ਵੀ ਆ ਸਕਦੇ ਨੇ। ਤੁਹਾਨੂੰ ਪਤਾ ਉਹ ਠਾਕਰੇ ਹੋਣੀਂ ਦੀ ਮੈਂ ਕੱਲ੍ਹ ਗੱਲ ਕੀਤੀ ਸੀ, ਉਹ ਹਿੰਦੀ ਪਿੱਛੇ ਉਹਨਾਂ ਨੇ ਕਲੇਸ਼ ਪਾਲਿਆ ਵੀ ਅਸੀਂ ਕਰਨੀ ਨਹੀਂ ਹੈ। ਇਸ ਮਾਮਲੇ 'ਚ ਹੋਰਾਂ ਯੂਨੀਵਰਸਿਟੀ ਦੇ ਵਿੱਚ ਵੀ ਅਜਿਹੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਸ਼ੁਰੂ ਕੀਤੀਆਂ ਜਾ ਸਕਦੀਆਂ ਨੇ। ਮਹਾਰਾਸ਼ਟਰ ਵਿੱਚ ਵੀ ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ? ਜੇ ਉਹਦੇ ਵਿੱਚ ਮਰਾਠੀ 'ਚ ਵੀ ਹੋ ਸਕਦੀ ਹੈ, ਉੱਥੇ ਯੂਨੀਵਰਸਿਟੀ 'ਚ ਕੋਰਸ ਲੱਗ ਸਕਦੇ ਨੇ।